ਵਾਹਿਗੁਰੂ ਜੀ, ਮੈਂ ਇਹ ਸੋਚਿਆ ਕਿ ਪਹਿਲੀ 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 ਚੋਣ ਪਹਿਲੀ ਚੋਣ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪਹਿਲਾਂ ਹੀ ਇਹ ਕਲੇ, ਮੈਂ ਤਾਂ ਇਸ ਨੂੰ ਕਲੇਸ਼ ਹੀ ਕਹੂੰਗਾ। ਮੈਂ ਉਹ ਭਗਵਾਨ ਨੂੰ ਯਾਦ ਕਰਕੇ ਮੈਂ ਕਿਹਾ ਵੀ ਪਹਿਲੀ ਵਾਰ ਜੋ ਪਹਿਲੀ ਇਲੈਕਸ਼ਨ ਹੋ ਰਿਹਾ, ਇਹਦੇ ਵਿੱਚ ਕਿਉਂ ਇਹ
ਵਿਵਾਦ ਹੋ
ਵਿਵਾਦ ਹੋਵੇ। ਸੋ ਮੈਂ ਉਸ ਵਿਵਾਦ ਨੂੰ ਦੇਖ ਕੇ ਆਪਣਾ ਹੀ ਬੀਬੀ ਨੂੰ ਸਮਰਥਨ, ਬੀਬੀ ਨੂੰ ਹੀ ਸਰੋਪਾ ਪਾ ਦਿੱਤਾ। ਬੀਬੀ ਜੀ ਵਕੀਲ ਨੇ, ਉਹਨਾਂ ਨੂੰ ਪਤਾ ਸਾਰੀ ਕੰਡੀਸ਼ਨ ਦਾ ਵੀ ਕੀ ਕਰਨਾ ਹੈ। ਮੈਂ ਮੈਂ ਉਹਨਾਂ ਨਾਲ ਸਹਿਮਤ ਹਾਂ।
ਤੇ ਬੜਾ ਵੱਡਾ ਦਿਲ ਦਿਖਾਇਆ ਤੁਹਾਨੇ ਤੇ ਇੱਕ ਬੜੀ ਹੀ ਤੁਹਾਨੂੰ ਸਮਰਥਨ ਵੀ ਮਿਲਿਆ ਤੇ ਆਮ ਜੋ ਤੁਹਾਡੇ ਸਪੋਰਟਰ ਸੀ, ਜਿਵੇਂ ਦਾ ਹੁਣ ਤੁਸੀਂ ਮਾਹੌਲ ਹੈ, ਕਿਵੇਂ ਦਾ ਉਹਨਾਂ ਨੂੰ ਧੰਨਵਾਦ ਕਰੋਗੇ?
ਬਹੁਤ ਸਮਰਥਨ। ਮੈਂ ਤਾਂ ਉਹਨਾਂ ਦਾ ਧੰਨਵਾਦ ਪਹਿਲਾਂ ਵੀ ਧੰਨਵਾਦ ਕਰਿਆ ਸੀ, ਪਰ ਜਿਹੜਾ ਹੁਣ ਉਹਨਾਂ ਨੇ ਮੇਰੇ ਨਾਲ ਦਿਆਂ ਨੇ, ਸਾਥੀਆਂ ਨੇ ਮੇਰੇ ਨਾਲ ਉਹ ਵਿਵਹਾਰ ਕੀਤਾ ਵਧੀਆ, ਵੀ ਇਹ ਬਾਹਲੀ ਵਧੀਆ ਕ- ਚੰਗੀ ਗੱਲ ਹੈ। ਖਾਸ ਕਰ ਸਰਦਾਰ ਬਲਦੇਵ ਸਿੰਘ ਅਤੇ ਬਾਬਾ ਬਲਵੀਰ ਸਿੰਘ, ਉਹਨਾਂ ਨੇ ਕਿਹਾ, ਮੈਂ ਉਹਨਾਂ ਉਹਨਾਂ ਕੋਲੇ ਆਪਦੀ ਪੁਕਾਰ ਰੱਖੀ ਤਾਂ ਉਹਨਾਂ ਨੇ ਸਹਿਮਤ ਹੁੰਦੇ ਹੋਏ ਸਾਰੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਮੇਰਾ ਸਾਥ ਦਿੱਤਾ ਵੀ ਚਲੋ ਜੇ ਤੁਸੀਂ ਇਹ ਕਹਿੰਦੇ ਹੋ ਸਾਨੂੰ ਕੀ ਇਤਰਾਜ਼ ਹੈ, ਫਿਰ ਠੀਕ ਹੈ।
ਜੀ ਜੀ
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵਾਹ ਜੀ, ਬਹੁਤ ਬਹੁਤ ਸ਼ੁਕਰੀਆ। ਅ, ਸਾਡਾ ਬਲਦੇਵ ਸਿੰਘ ਜੀ ਜੁੜੇ ਹੋਏ ਨੇ। ਬਲਦੇਵ ਜੀ, ਬੜਾ ਹੀ ਇੱਕ ਅੱਛਾ ਮਾਹੌਲ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੜੇ ਚਿਰ ਤੋਂ ਦੋ ਹਜ਼ਾਰ ਚਾਰ ਤੋਂ ਇਹ ਹਰਿਆਣਾ ਕਮੇਟੀ ਦੀ ਅਸੀਂ ਲੜਾਈ ਲੜੀ।
ਜੀ।
ਦੋ ਹਜ਼ਾਰ ਚਾਰ ਚ ਅਸੀਂ ਗਿਆਰਾਂ ਤੋਂ ਸੱਤ ਮੈਂਬਰ ਚੁਣੇ ਸੀ, ਉਹਨਾਂ ਸੱਤਾਂ ਤੋਂ ਦਸ ਵੀ ਸੀ। ਤਾਂ ਇਹ ਕਈ ਸਾਲ ਲੜਾਈ ਲੜਦੇ ਰਹੇ ਵੀ ਹਰਿਆਣਾ ਦੀ ਵੱਖਰੀ ਕਮੇਟੀ ਬਣੇ, ਉਹ ਬਣ ਗਈ। ਤਾਂ ਦਸ ਹਰਿਆਣਾ ਦੀ ਜਿਹੜੀ ਨੋਮੀਨੇਟ ਕਮੇਟੀ, ਉਹ 'ਚ ਵਿੱਚ ਮੈਂਬਰ ਸੀਗਾ। ਤਾਂ ਮੇਰਾ ਇਹ ਪ੍ਰਯਾਸ ਸੀ, ਜਦੋਂ ਇਲੈਕਸ਼ਨ ਦਾ ਇਹ ਚੁਣਾਵ ਦਾ ਇਹ ਐਲਾਨ ਹੋਇਆ ਭਈ ਅਸੀਂ ਕੋਈ ਇਕੱਠੇ ਹੋ ਕੇ ਸੰਮਤੀ ਨਾਲ ਮੈਂਬਰ ਚੁਣ ਲਈਏ।
ਜੀ ਜੀ
ਗੁਰਦੁਆਰਾ ਸਾਹਿਬ ਕਲਗੀਧਰ ਨਿਵਾਸੀ ਮੈਂ ਆਇਆ, ਇੱਥੇ ਕਮੇਟੀ ਇਕੱਠੀ ਕੀਤੀ। ਫਿਰ ਅਸੀਂ ਕੁਲਾਂ ਦੋ ਵਾਰ ਇਕੱਠ ਕੀਤਾ। ਉਸ ਤੋਂ ਬਾਅਦ ਫਿਰ ਸਾਡੇ ਮਨ 'ਚ ਆਈ ਵੀ ਆਪਾਂ ਇਕੱਠੇ ਹੋ ਕੇ ਦੋ ਤੋਂ ਇੱਕ ਮੈਂਬਰੀ ਕਰ ਦਈਏ।
ਜੀ
ਬਾਈ ਹਰਪਾਲ ਸਿੰਘ ਜੀ ਚਹਿਲ ਸਾਹਿਬ ਇੰਨਾ ਵੱਡਾ ਦਿਲ ਵਿਖਾਇਆ, ਤਾਂ ਇਹਨਾਂ ਕਿਹਾ ਵੀ ਮੈਂ ਬੀਬਾ ਜੀ ਸਾਡੀ ਬੇਟੀ ਮਾਨਿਆ ਤੇ ਆਪਾਂ ਉਹਨਾਂ ਨੂੰ ਸਮਰਥਨ ਦੇ ਦਈਏ।
ਆਹੋ, ਠੀਕ ਹੈ। ਦੱਸਦਾ ਮੈਂ ਬੈਠਾ ਫਿਰ ਦੱਸ।
ਜੀ।
ਉਹ ਅਸੀਂ ਆਹ ਸਾਰੀ ਸੰਗਤ ਇਕੱਠੀ ਹੋਈ ਇਲਾਕੇ ਦੀ, ਅੱਜ ਬੀਬਾ ਜੀ ਦੇ ਸਰੋਪਾ ਪਾਇਆ ਹੈ।
ਜੀ। ਜੀ।
ਉਹ ਜਿਵੇਂ ਬਾਈ ਜੀ ਨੇ ਦੱਸਿਆ ਹੈ ਬਈ ਅੱਗੇ ਜਿਹੜੀ ਕਾਨੂੰਨੀ ਪ੍ਰਤੀਕਿਰਿਆ ਹੈ, ਉਹ ਸਾਡੇ ਨੂੰ ਜ਼ਿਆਦਾ ਬੀਬਾ ਜੀ ਨੂੰ ਪਤਾ ਕਾਨੂੰਨ ਕੀ ਨੇ।
ਜੀ ਜੀ
ਤੇ ਜਿੱਥੇ ਵੀ ਭਾਈ ਸਾਹਿਬ ਦੀ ਲੋੜ ਹੋਊਗੀ, ਉੱਥੇ ਅਸੀਂ ਨਾਲ ਚੱਲਾਂਗੇ ਇਹਨਾਂ ਦੇ।
ਹੂੰ
ਤੇ ਇਹ ਇੱਕ ਸ਼ੁਭ ਸੰਕੇਤ ਗਿਆ ਸਾਰੇ ਅਹ, ਸਿੱਖ ਜਗਤ ਦੇ ਵਿੱਚ ਤੇ ਜਾਖੜ ਕੁਲਾਂ ਵਾਲਿਆਂ ਨੇ ਏਕਾ ਦਿਖਾਇਆ ਹੈ ਕਿ ਬੀਬੀ ਜੀ ਆਜ਼ਾਦ ਤੌਰ ਤੇ ਹੀ ਇਹ ਦੋਵੇਂ ਕੈਂਡੀਡੇਟ ਸਾਡੇ ਸੀ, ਕਿਸੇ ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ।
ਜੀ ਜੀ ਵਾਹ ਜੀ। ਜੀ ਜੀ
ਅੱਗੇ ਵੀ ਗੁਰੂ ਮਹਾਰਾਜ ਕਿਰਪਾ ਕਰਨਗੇ ਕਿ ਬੀਬਾ ਜੀ ਪੜ੍ਹੇ ਲਿਖੇ ਵੀ ਨੇ ਤੇ ਗੁਰੂ ਮਹਾਰਾਜ ਸਮਰਪਿਤ ਵੀ ਨੇ।
ਜੀ। ਜੀ ਜੀ ਜੀ।
ਮੇਰੇ ਨਾਲ ਅਵਤਾਰ ਸਿੰਘ ਕਾਸਮਪੁਰ ਨੇ ਵੀ ਯੋਗਦਾਨ ਪੂਰਾ ਪਾਇਆ।
ਜੀ ਜੀ
ਭਾਈ ਬਲਬੀਰ ਸਿੰਘ ਮੇਰੇ ਵੱਡੇ ਵੀਰ ਨੇ, ਇਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਰਿਹਾ, ਸਮੁੱਚੀ ਸੰਗਤ ਦਾ ਫਿਰ ਸਹਿਯੋਗ ਰਿਹਾ।
ਜੀ ਜੀ ਹਾਂਜੀ
ਇਹਨਾਂ ਸਾਰੇ ਸਹਿਯੋਗ ਨਾਲ ਗੁਰੂ ਮਹਾਰਾਜ ਦੇ ਗੁਰਦੁਆਰੇ ਸਾਹਿਬ ਦੇ ਆ ਕੇ ਇੱਥੇ ਆਪਾਂ ਆ ਕੇ ਸਾਰਿਆਂ ਨੇ ਏਕਤਾ ਵਿਖਾਈ ਸਾਰਿਆਂ ਨੇ।
ਜੀ ਜੀ ਜੀ
ਤੇ ਬਾਈ ਜੀ ਦਾ ਮੈਂ, ਮੇਰੇ ਕੋਲ ਸ਼ਬਦ ਨਹੀਂ ਤੇ ਭਾਈ ਹਰਪਾਲ ਸਿੰਘ ਦਾ ਮੈਂ ਉਹਨਾਂ ਦਾ ਧੰਨਵਾਦ ਕਰਾਂ ਤੇ ਮੈਂ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ ਹਾਂ ਜਿਹੜਾ ਇਹ ਅਸੀਂ ਸਾਰੇ ਤੁਸੀਂ ਫੈਸਲਾ ਲਿਆ ਹੈ, ਬਹੁਤ ਵਧੀਆ ਹੈ।
ਜੀ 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 ਜੀ
ਮੈਂ ਤੇ ਇਹ ਵੀ ਅਪੀਲ ਕਰਦਾ ਵੀ ਹੋਰ ਹਲਕਿਆਂ ਦੇ ਵਿੱਚ ਵੀ ਇਹੋ ਜਿਹੇ ਫੈਸਲੇ ਆਉਣ ਤੇ ਜਿਹੜੀ ਬਖੇੜਾ ਸਿੱਖਾਂ 'ਚ ਨਾ ਪਵੇ।
ਜੀ, ਬਿਲਕੁਲ।
ਇੰਨੀਆਂ ਬੇਨਤੀ ਕਰਦਾ, ਫਤਿਹ ਬੁਲਾਉਣਾ ਹੈ।
ਵਾਹ ਜੀ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬੀਬਾ ਅਮਨਪ੍ਰੀਤ ਕੌਰ ਜੀ ਜੋ ਕਿ ਐਡਵੋਕੇਟ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਜੀ, ਤੇ ਇਸ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ, ਕਿਵੇਂ ਦਾ ਧੰਨਵਾਦ ਕਰੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਗੁਰੂ ਮਹਾਰਾਜ ਦੀ ਬਹੁਤ ਅਪਾਰ ਕਿਰਪਾ ਹੋਈ ਅੱਜ ਸਾਰਿਆਂ ਸਿੱਖ ਸੰਗਤਾਂ ਦੇ ਉੱਪਰ। ਗੁਰੂ ਮਹਾਰਾਜ ਜੀ ਨੇ ਕਿਰਪਾ ਕਰਕੇ ਕੋਈ ਮਨ ਦੇ ਵਿੱਚ ਕਿਸੇ ਦੇ ਵੀ ਕੋਈ ਖਟਾਸ ਪੈਦਾ ਹੋਣ ਤੋਂ ਬਚਾ ਲਿਆ। ਇਹ ਸਾਰਾ ਕੁਝ ਜੋ ਹੈ, ਇਸ ਵਿੱਚ ਸਭ ਤੋਂ ਵੱਡਾ ਮਤਲਬ ਕਿ ਜੋ ਹੈ ਸਰਦਾਰ ਹਰਪਾਲ ਸਿੰਘ ਜੀ ਦਾ ਦਿਲ ਆ, ਕਿਉਂਕਿ ਦੇਣ ਵਾਲਾ ਹਮੇਸ਼ਾ ਵੱਡਾ ਹੁੰਦਾ ਹੈ, ਠੀਕ ਹੈ ਨਾ?
ਬਿਲਕੁਲ
ਤੇ ਇਹ ਗੁਰੂ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ, ਮੈਂ ਤਾਂ ਇਹਨਾਂ ਦੀ ਧੀ ਦੇ ਸਮਾਨ ਆ, ਇਹ ਮੇਰੇ ਪਿਤਾ ਦੇ ਸਮਾਨ ਆ, ਤੇ ਅੱਜ ਇਹਨਾਂ ਨੇ ਮਤਲਬ ਕਿ ਮੇਰੇ ਉੱਤੇ ਮਤਲਬ ਇਹ ਬਹੁਤ ਵੱਡਾ ਇੱਕ ਮਤਲਬ ਕਿ ਇਹਨਾਂ ਦੇ ਵੱਲੋਂ ਕੀਤਾ ਹੋਇਆ ਕੋਈ ਅਹਿਸਾਨ ਆ, ਕਿਰਪਾ ਹੈ ਗੁਰੂ ਮਹਾਰਾਜ ਦੀ ਜਿਹੜੀ ਦਿੱਤੀ ਉਹਨਾਂ ਨੇ ਮਨਾਂ ਦੇ ਵਿੱਚ ਇਹ ਸਾਡੇ ਪਾਈ ਕਿ ਅਸੀਂ ਇੱਕ ਹੋ ਕੇ ਚੱਲੀਏ।
ਜੀ ਜੀ। ਹੋਰ ਕਿਹਦਾ ਕਿਹਦਾ ਧੰਨਵਾਦ ਕਰੋਗੇ ਇਸ ਪੂਰੇ?
ਇਹ ਤੇ ਇਹ ਮਤਲਬ ਕਿ ਉਹੀ ਗੱਲ ਆ ਕਿ ਗੁਰੂ ਮਹਾਰਾਜ ਦੇ ਦਰ ਦੇ ਵਿੱਚ ਕਹਿੰਦੇ ਵੀ ਮੈਂ ਕਹਿਣਾ ਹਉਮੈ ਹੁੰਦਾ ਹੈ ਨਾ, ਕਿਸੇ ਦਾ ਨਾਮ ਲੈਣ ਤੇ ਗੁਰੂ ਜਿਹੜੀਆਂ ਸੰਗਤਾਂ ਨੇ ਉਹ ਵੀ ਗੁਰੇਜ਼ ਕਰਦੀਆਂ, ਪਰ ਇੱਥੇ ਜਿਹੜੇ ਮੌਜੂਦ ਨੇ ਉਹ ਇੱਕ ਇੱਕ ਸੰਗਤ ਦਾ ਇਹਦੇ ਵਿੱਚ ਯੋਗਦਾਨ, ਤੇ ਜਿਹੜੇ ਨਹੀਂ ਵੀ ਮੌਜੂਦ ਇਲਾਕਿਆਂ 'ਚ ਬੈਠੇ ਆ, ਸਭ ਦਾ ਮਨ ਇਹੀ ਸੀ ਵੀ ਏਕਤਾ ਹੋਵੇ, ਠੀਕ ਆ।
ਹੂੰ ਜੀ
ਜਿਹੜਾ ਇਸ ਸੀਟ ਤੇ ਹੋਇਆ, ਅਸੀਂ ਚਾਰ ਬਾਕੀ ਉਨਤਾਲੀ ਸੀਟਾਂ ਵਾਲਿਆਂ ਨੂੰ ਵੀ ਇੱਕ ਮੈਸੇਜ ਦਿੱਤਾ ਹੈ, ਐਗਜ਼ਾਮਪਲ ਸੈੱਟ ਕੀਤਾ ਸਰਦਾਰ ਹਰਪਾਲ ਸਿੰਘ ਜੀ ਨੇ ਕਿ ਸਿਰਫ ਪ੍ਰਚਾਰ ਕਰਨਾ ਜਾਂ ਉਹ ਸਾਰੇ ਕੁਝ ਦੇ ਵਿੱਚ ਆਪਣੀ ਐਨਰਜੀ ਵੇਸਟ ਕਰਨ ਨਾਲੋਂ ਆਪਾਂ ਇੱਕ ਹੋਈਏ ਕਿਸੇ ਵੀ ਤਰੀਕੇ ਨਾਲ।
ਹੂੰ
ਜਿੱਦਣ ਅਸੀਂ ਇੱਕ ਆ ਉਦਣ ਹੀ ਸਾਡੇ ਵਿੱਚ ਬਲ ਆ, ਜਿੱਦਣ ਅਸੀਂ ਵੱਖਰੇ ਹੋ ਕੇ ਸਾਡੇ ਕੋਲ ਕੁਝ ਨਹੀਂ ਹੈਗਾ।
ਬਿਲਕੁਲ
ਅਸੀਂ ਆਪਸ 'ਚ ਲੜ ਕੇ ਹੀ ਆਪਦਾ ਸਾਰਾ ਜ਼ੋਰ ਲਾ ਲਾਂਗੇ, ਅਸੀਂ ਹੋਰ ਕੁਝ ਨਹੀਂ ਲੈ ਸਕਦੇ।
ਬਿਲਕੁਲ।
ਤੇ ਇਹ ਜਾਖਲ ਕੁਲਾਂ ਸੀਟ ਆ ਜਿਹੜੀ ਬਾਕੀ ਉਨਤਾਲੀ ਸੀਟਾਂ ਵਾਸਤੇ ਇੱਕ ਉਦਾਹਰਣ ਬਣ ਗਈ ਆ ਕਿ ਇਦਾਂ ਵੀ ਹੋ ਸਕਦਾ।
ਹੂੰ
ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਵੱਡਾ ਦਿਲ ਆ ਸਰਦਾਰ ਹਰਪਾਲ ਸਿੰਘ ਜੀ ਦਾ, ਜਥੇਦਾਰ ਬਲਦੇਵ ਸਿੰਘ ਜੀ, ਬਾਬਾ ਬਲਵੀਰ ਸਿੰਘ ਜੀ ਤੇ ਸਰਦਾਰ ਮਿੱਠੂ ਸਿੰਘ ਜੀ ਔਰ ਸਰਦਾਰ ਅਵਤਾਰ ਸਿੰਘ ਜੀ, ਮਤਲਬ ਕਿ ਜਿੰਨੇ ਸਰਦਾਰ ਲਾਭ ਸਿੰਘ ਜੀ, ਜਿੰਨੀਆਂ ਸਿੱਖ ਸੰਗਤਾਂ ਨੇ ਮੈਂ ਹਨਾ, ਡਾਕਟਰ ਸਿੰਘ ਜੀ ਤੇ ਸਰਦਾਰ ਦਰਸ਼ਨ ਸਿੰਘ ਜੀ, ਜਿੰਨੇ ਵੀ ਸੰਗਤਾਂ ਨੇ ਨਾ ਸਭ ਸਨਮਾਨਯੋਗ, ਜਿਨ੍ਹਾਂ ਦਾ ਨਾਮ ਰਹਿ ਗਿਆ ਮੈਂ ਉਹਨਾਂ ਤੋਂ ਮਾਫੀ ਚਾਹੁੰਦੀ ਹਾਂ।
ਜੀ ਹੂੰ ਹੂੰ ਸਾਰੀ ਸੰਗਤ।
ਪਰ ਇੱਥੇ ਇੱਕ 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 ਸੰਗਤ ਦਾ ਯੋਗਦਾਨ ਹੈ ਕਿ ਗੁਰੂ ਮਹਾਰਾਜ ਦੇ ਵਿੱਚ ਜਿਹੜੀ ਉਹਨਾਂ ਦੇ ਦਰਬਾਰ ਦੇ ਵਿੱਚ ਕੋਈ ਇਨਸਾਨ ਵੱਡਾ ਨਹੀਂ ਗਾ, ਉੱਥੇ ਸੰਗਤ ਵੱਡੀ ਹੈ ਤੇ ਅੱਜ ਸਾਰੇ ਅਸੀਂ ਸੰਗਤ ਦੇ ਰੂਪ 'ਚ ਖੜੇ ਹਾਂ।
ਜੀ ਜੀ ਵਾਹ
ਤਾਂ ਬਹੁਤ ਬਹੁਤ ਧੰਨਵਾਦ ਆ ਗੁਰੂ ਮਹਾਰਾਜ ਜੀ ਦਾ, ਸਰਦਾਰ ਹਰਪਾਲ ਸਿੰਘ ਜੀ ਦਾ, ਜਿਨ੍ਹਾਂ ਨੇ ਐਡਾ ਵੱਡਾ ਦਿਲ ਦਿਖਾਇਆ। ਮੈਂ ਉਹਨਾਂ ਦੀ ਧੀ ਆ ਤੇ ਉਹਨਾਂ ਨੇ ਅੱਜ ਪਿਓ ਵਾਲਾ ਫਰਜ਼ ਨਿਭਾਇਆ ਕਿ ਧੀ ਨੂੰ ਖਾਲੀ ਹੱਥ ਨਹੀਂ ਮੋੜਿਆ।
ਵਾਹ ਜੀ ਵਾਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।